ਤੇ ਭਾਈ ਹਮਤਪਾਲ ਸਿੰਘ ਨੇ ਬਹੁਤ ਚੜਦੀ ਕਲਾ ਵਾਲਾ ਸਿੰਘ ਆ ਬੜੀ ਰੱਬ ਦੀ ਕਿਰਪਾ ਆ ਸਾਡੇ ਰਗੇ ਤੇ ਭਾਈ ਹਮਤਪਾਲ ਸਿੰਘ ਦੀ ਦੇਣ ਆ ਜੀ ਪਹਿਲਾਂ ਗੁਰੂ ਰਾਮਦਾਸ ਜੀ ਮੁਰਗੇ ਭਾਈ ਹਮਤਪਾਲ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਨੀਲਾ ਪਾਇਆ ਉਹ ਉਹਨਾਂ ਦੀ ਕਿਰਪਾ ਮੈਂ 20 ਸਾਲ ਜੁੱਟਾ ਬੀਤਿਆ ਅੱਛਾ ਜੀ ਹਾਂਜੀ 20 ਸਾਲ ਪਹਿਲਾਂ ਮੈਂ ਸਮੈਗ ਪੀਂਦਾ ਹੋਇਆ ਮੁਰਗੇ ਮੈਂ ਚਟਾ ਆ ਗਿਆ ਚਟਾ ਪੀਂਦਾ ਹੋਇਆ ਤੇ ਕੋਈ ਸਰਕਾਰ ਨੇ ਅਜ ਤੱਕ ਇਹੋ ਜਿਹੀ ਕੋਈ ਪੁਲਿਸ ਆਉਂਦੀ ਹੀ ਫੜ ਕੇ ਲੈ ਜਾਂਦੀ ਹੀ ਹਾਂਜੀ ਤੇ ਸਾਰੀ ਖੰਡੂਰ ਸਾਹਿਬ ਦੀ ਸੰਗਤ ਨੂੰ ਮੱਤ ਜੋੜ ਕੇ ਬੇਨਤੀ ਕਰਦਾ ਹਾਂ ਜੇ ਸਾਡੇ ਵਰਗੇ ਬੰਦੇ ਸੁਰ ਸਾਦੇ ਜਾਂਦੇ ਤੇ ਮੇਰਾ ਵੀਰ ਨੂੰ ਵੋਟਾਂ ਪਾ ਕੇ ਕਾਮਦਾਬ ਜਰੂਰ ਕਰੋ ਕਟੂਰ ਸਾਹਿਬ ਹਲਕੇ 'ਚ ਪਹੁੰਚੇ ਆਂ ਇੱਥੇ ਅਸੀਂ ਵੋਟਾਂ ਦਾ ਸਰਵੇ ਕਰਨਾ ਆਏ ਆ ਹੁਣ ਆਪਾਂ ਇੱਕ ਸਿੰਘ ਜੁੜੇ ਨੇ ਆਪਣੇ ਨਾਲ ਇਹਨਾਂ ਤੋਂ ਪੁੱਛਦੇ ਆਂ ਕਿ ਹੁਣ ਇੱਥੇ ਸਮੀਕਰਨ ਕੀ ਹੈ ਹੱਸੀ ਗੱਲ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਭਲੇ ਬਾਈ ਜੀ ਲੋਕ ਸਭਾ ਚੋਣਾ ਆ ਗੀਆਂ ਇੱਥੇ ਹੁਣ ਕਿਹੜੀ ਪਾਰਟੀ ਦਾ ਜ਼ਿਆਦਾ ਜੋਰ ਲੱਗ ਰਿਹਾ ਤੁਹਾਨੂੰ ਬਾਈ ਹਮਤਪਾਲ ਸਿੰਘ ਦਾ ਜੀ ਭਾਈ ਅਮਰਸਾਲ ਅਸੀਂ ਨਾਲ ਉਹਨਾਂ ਦੇ ਜਾਣੇ ਆ ਰੋਜ਼ ਕਡੋ ਪਿੰਡੀ ਜਾਂਦੇ ਆ ਉੱਥੇ ਵੇਖੀਦਾ ਬਹੁਤ ਸੰਗਤ ਦਾ ਬੜਾ ਹੰਗਾਰਾ ਭਰਦਾ ਬਹੁਤ ਵਧੀਆ ਮਤਲਬ ਸੰਤ ਅੱਗੇ ਖਲੋਖ ਲੋ ਅਗੇ ਸੋਪੇ ਲੈ ਲੈ ਕੇ ਸਵਾਗਤ ਕਰਨ ਵਾਸਤੇ ਫੁੱਲਾਂ ਦਾ ਸਾਰਾ ਬਹੁਤ ਵਧੀਆ ਹੰਗਾਰਾ ਭਰ ਲਿਆ ਮਿਲਣਿਆ ਜੀ ਭਾਈ ਅਮਰਪਾਲ ਸਿੰਘ ਅਜਿਹਾ ਕੀ ਕਾਰਨ ਹੈ ਜੀ ਉਹਨਾਂ ਨੂੰ ਇੰਨਾ ਸਮਰਥਨ ਹੋ ਰਿਹਾ ਹੈ ਉਹਨਾਂ ਵੇਖੋ ਜੀ ਮੈਂ ਵੀ ਬਹੁਤ ਛੱਟਾ ਪੀਂਦਾ ਹੁੰਦਾ ਸੀਗਾ ਅੱਛਾ ਜੀ ਮੈਂ ਤੋ ਘੱਟ ਨਹੀਂ ਤੇ 5-7 ਟੀਕੇ ਲੋਂਦਾ ਜਿਗਾ ਕਿ ਦਿਹਾੜੀ ਦੇ ਹਾਂ ਫਿਰ ਮੈਂ ਘਰ ਜਾਣਾ ਵੀ ਲੜਨਾ ਮਾਦਾ ਮੰਮੀ ਡੈਡੀ ਦੀ ਮਰੀਜ਼ ਡੈਥ ਹੋਈ ਐਸੇ ਕਰਕੇ ਵੀ ਮੈਂ ਚਟਾ ਹਾਂਜੀ ਕੰਮ 'ਚ ਅੱਛਾ ਜੀ ਤੇ ਦੂਜਾ ਮੈਂ ਫਿਰ ਪੈੜੀ ਨੂੰ ਹੀ ਹੱਥ ਲਾਤਾ ਆਇਗਾ ਸ਼ੇਕ ਨਾ ਮੈਂ ਪੈੜੀ ਵੇਚ ਲਈ ਆਪਣੀ ਅੱਛਾ ਜੀ ਤੇ ਮੜਕੇ ਮੈਂ ਫਿਰ ਭਾਈ ਹੰਦਪਾਲ ਸਿੰਘ ਜੀ ਨਾਲ ਇਦਾਂ ਹੀ ਬੈਠਾ ਸੀ ਘਰ ਸਮਾਸ ਨੂੰ ਲਾ ਕੇ ਮੈਨੂੰ ਸਪੀਚਾਂ ਸੁਣਦਾ ਸੀਗਾ ਇੱਕ ਅੱਧੀ ਸਪੀਚ ਸੁਣੀ ਮੜਕੇ ਮੈਂ ਹੌਲੀ ਹੌਲੀ ਇਹਨਾਂ ਭਾਈ ਸਾਧੀਆਂ ਸਪੀਚਾਂ ਸੁਣਦਾ ਰਿਹਾ ਤੇ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਕੋਈ ਭਾਈ ਸਾਹਿਬ ਹੁਣ ਆਉਂਦਾ ਜਿਹੜਾ ਇਹਦਾ ਜੋਧਾ ਸਾਡੇ ਮਤਲਬ ਤੁਹਾਨੂੰ ਸੁਧਾਰਨ ਵਾਸਤੇ ਰੱਬ ਨੇ ਘਲਤਾ ਵੀ ਜਲ ਨਹੀਂ ਤਾਂ ਹੁਣ ਉਹ ਅਸੀਂ ਤੇ ਸੜਕਾਂ ਤੇ ਆ ਜਣਾ ਹੈਗਾ ਤੇ ਪੈਲੀ ਪਣ ਦੋ 2.5 ਤਿੰਨ ਕਿਲੇ ਥਾਂ ਪੈਲੀ ਕੀ ਹੁੰਦੀ ਆ ਉਹ ਤੇ ਜਿੱ ਕੀ ਹਿਸਾਬ ਨਾਲ ਵੀ ਸੜਕ ਤੇ ਆਉਣ ਵਾਲੀ ਗੱਲ ਹੀ ਤੇ ਭਾਈ ਅਮਰਪਾਲ ਸਿੰਘ ਨੇ ਬੋਲ ਡੜਦੀ ਕਲਾ ਵਾਲਾ ਸਿੰਘ ਬੜੀ ਰੱਬ ਦੀ ਕਿਰਪਾ ਆ ਸਾਡੇ ਰਗੇ ਤੇ ਵਿਗੜੇ ਘੋੜੇ ਹੁੰਦੇ ਆ ਵੀ ਜਿੱਦ ਨੂੰ ਮੱਜੀ ਮੂੰਹ ਚੁੱਕਣਾ ਉਦੋਂ ਨੂੰ ਤੁਰਪਣਾ ਤੇ ਹੁਣ ਵੇਖੋ ਪਾਣਾ ਮਾਦਾ ਨੇ ਇਹ ਭਾਈ ਹਮਤਪਾਲ ਸਿੰਘ ਦੀ ਦੇਣਾ ਹੈ ਪਹਿਲਾਂ ਗੁਰੂ ਰਾਮਦਾਸ ਵੀ ਮੁੜ ਕੇ ਭਾਈ ਹਮਤਪਾਲ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਨੀਲਾ ਪਾਇਆ ਉਹ ਉਹਨਾਂ ਦੀ ਦੇਣਾ ਹੈ ਹਾਂਜੀ ਤੇ ਸਾਰੀ ਖੰਡੂਰ ਸਾਹਿਬ ਦੀ ਸੰਗਤ ਨੂੰ ਮੱਥ ਜੋੜ ਕੇ ਬੇਨਤੀ ਕਰਦਾ ਵੀ ਜੇ ਸਾਡੇ ਵਰਗੇ ਬੰਦੇ ਸੁਰਸਤੇ ਜਾਂ ਤੇ ਮੇਰਾ ਵੀਰ ਨੂੰ ਵੀ ਝੋਟਾ ਪਾ ਕੇ ਕਾਮਦਾਰ ਜਰੂਰ ਕਰੋ ਜਿਹੜਾ ਇਹ ਇੰਨਾ ਸੁਧਾਰ ਕੀਤਾ ਨੌਜਵਾਨ ਪੀੜੀ ਦਾ ਇਹ ਨਾਲ ਇਲਾਕੇ ਚ ਕੀ ਫਰਕ ਦਿਖਿਆ ਤੁਹਾਨੂੰ ਹਰੀ ਚੋਰੀਆਂ ਕਚਾਰੀਆਂ ਘਟ ਗਿਆਂ ਅੱਗੇ ਸਨਾਮ ਬੰਦਾ ਲੁੱਟ ਵਿਦੇ ਹੀ ਬਹੁਤ ਵਰਗ ਪਿਆ ਹੈ ਜੀ ਚਿੱਟੇ ਵੇਚ ਨਾਲੇ ਵੀ ਸੋਚਾਂ ਚ ਪੈ ਗਈ ਹੈ ਕਿ ਹੁਣ ਸਾਡਾ ਕੰਮ ਜਿਹੜਾ ਵਾ ਇਹ ਬੰਦ ਹੋ ਜਾਣਾ ਵੀ ਸਰਕਾਰਾਂ ਨੇ ਤੇ ਕਰਨਾ ਨਹੀਂ ਕੇ ਸਰਕਾਰਾਂ ਨੇ ਕਰਨਾ ਹਿੰਕ ਟੋੜ ਮੈਂ 20 ਸਾਲ ਜੁੱਟਾ ਬੀਤਾ ਅੱਛਾ ਜੀ ਹਾਂਜੀ 20 ਸਾਲ ਪਹਿਲਾਂ ਮੈਂ ਸਮੈਗ ਪਿੰਡ ਆਇਆ ਮੁਰਗੇ ਮੈਂ ਚੱਟਾ ਆ ਗਿਆ ਚੱਟਾ ਪਿੰਡ ਆਇਆ ਤੇ ਕੋਈ ਸਰਕਾਰ ਨੇ ਅਜ ਤੱਕ ਇਹੋ ਜਿਹੀ ਕੋਈ ਪੁਲਿਸ ਆਉਂਦੀ ਹੀ ਫੜ ਕੇ ਲੈ ਜਾਂਦੀ ਹੀ ਕਦੇ ਜਦੋਂ ਚਟਾ ਪੀਦਾ ਉਦੋਂ ਤੱਕ ਪੁਲਿਸ ਆਈ ਕਦੀ ਨਹੀਂ ਆਨੇ ਆ ਕੀ ਇਹ ਵੀ ਇਦਾਂ ਮਾੜਾ ਮੋਟਾ ਆਈ ਗਏ ਨੇ ਕਿ ਸ਼ਿਕਾਇਤ ਕਰਨੀ ਦੇ ਉਸ ਜਿਹੜੇ ਛੜਦਣਾ ਉਸ ਜਿਹੜੇ ਆ ਜੀ ਤੇ ਤੁਸੀਂ ਹੁਣ ਇੱਥੇ ਖਟੂਰ ਸਾਹਿਬ ਦੀ ਜਨਤਾ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਐਹੋ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਵੀਰ ਭਰਾ ਜੋ ਵੀ ਪੈਣਾ ਵੱਧ ਚੜ ਕੇ ਭਾਈ ਸਾਹਿਬ ਦੀ ਮਲਹਲਪ ਕਰੋ ਮੈਤ ਕਰੋ ਵੋਟਾਂ ਪਾਓ ਬੋੜ ਪਾ ਕੇ ਕਾਮਯਾਬ ਕਰੋ ਐਹੋ ਪੀਲੇ ਸਾਡੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ